ਇੱਕ ਤਾਂ sri akal takht sahib ਨੇ ਪੰਜ ਮੈਂਬਰੀ ਕਮੇਟੀ ਬਣਾਈ ਆ। ਉਸ ਪੰਜ ਮੈਂਬਰੀ ਕਮੇਟੀ ਨੇ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਸੀ। ਉਹਦਾ ਸਾਨੂੰ ਹੁਣ ਰਿਪਲਾਈ ਇਹ ਆਇਆ ਵੀ ਤੁਸੀਂ ਹੋਮ ਮਿਨਿਸਟਰ ਦੇ ਨਾਲ ਸੰਪਰਕ ਕਰੋ। ਪਰ ਮੈਂ ਸਮਝਦਾ ਹੋਮ ਮਿਨਿਸਟਰ ਦਾ ਜਿਸ ਭਾਸ਼ਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬੋਲਣਾ ਉਹ ਠੀਕ ਨਹੀਂ ਸੀ, ਕਿਉਂਕਿ ਜੇ ਮੈਂ ਇੱਥੇ ਹੁਣ ਅੱਜ ਦੀ ਗੱਲ ਕਰ ਲਵਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਂ ਮੁਸਲਮਾਨ ਵੀ ਗਲ ਨਾਲ ਲਾਏ, ਸਤਿਗੁਰੂ ਜੀ ਨੇ ਪੰਡਤਾਂ ਨੂੰ ਵੀ ਨਾਲ ਲਾਇਆ। ਪਵਿੱਤਰ ਗੁਰਬਾਣੀ ਦੇ ਵਿੱਚ ਸਿੱਖ ਨੇ ਤਾਂ ਸਵੇਰੇ ਉੱਠ ਕੇ ਨਮਾਜ਼ ਨਹੀਂ ਅਦਾ ਕਰਨੀ, ਤੇ ਸਤਿਗੁਰੂ ਜੀ ਨੇ ਸ਼ੇਖ ਫਰੀਦ ਦੀ ਗੁਰਬਾਣੀ ਅੰਕਿਤ ਕੀਤੀ, ਤੇ ਉਹ ਸਿੱਖ ਨੂੰ ਤਾਂ ਆਦੇਸ਼ ਨਹੀਂ ਨਮਾਜ਼ ਦਾ ਤੇ ਆਦੇਸ਼ ਤਾਂ ਮੁਸਲਮਾਨ ਨੂੰ ਆ। ਇਹ ਕਨਸੈਪਟ ਜਿਹੜਾ ਸਾਂਝੀਵਾਲਤਾ ਭਾਈਚਾਰਕ ਦਾ ਸੀਗਾ, ਇਹਨੂੰ ਸ਼ੁਰੂ ਤੋਂ ਯਤਨ ਹੁੰਦਾ ਰਿਹਾ ਵੀ ਇਹਨੂੰ ਤੋੜ ਵਿਛੋੜਾ ਕਰੀਏ। ਪਰ ਮੈਂ ਸਮਝਦਾ ਹਾਂ ਹਰ ਇੱਕ ਇਸ ਦੇ ਦੇਸ਼ ਦੇ ਨਾਗਰਿਕ ਦਾ ਹੱਲ ਇੱਕ ਹੱਕ ਆ। ਤੇ ਮੈਂ ਪੁੱਛਦਾ ਵੀ ਜਿਹੜੇ ਆ ਬਾਕੀ ਛੱਡੇ ਇਹ ਹਾਂ ਮੰਨ ਲਓ ਮਾਫੀਆਂ ਮੰਗ ਕੇ ਗਏ ਆ ਜਾਂ ਕਿਸੇ ਨੇ ਇਹ ਕੋਈ ਗੱਲ ਕੀਤੀ ਆ? ਸੋ ਮੇਰਾ ਕਹਿਣ ਤੋਂ ਭਾਵ, ਮੈਂ ਹੁਣ ਕਿਉਂਕਿ ਐਟ this stage ਕੋਈ ਬੋਲਣਾ ਨਹੀਂ ਚਾਹੁੰਦਾ, ਅਸੀਂ ਯਤਨ ਕਰਾਂਗੇ ਗੱਲਬਾਤ ਰਾਹੀਂ ਕੋਈ ਹੱਲ ਹੋ ਜਾਏ। ਜੇ ਗੱਲਬਾਤ ਤਾਂ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਆਵੇ, ਉਹ ਸਾਡੀ ਜਿਹੜੀ ਗੱਲ ਚੱਲ ਸਿਰੇ ਚੜ੍ਹ ਜਾ। ਕਿ ਦੋ ਗੱਲਾਂ ਆ, ਅਸੀਂ ਇਨਸਾਫ ਮੰਗਦੇ ਆ, ਅਸੀਂ ਭੀਖ ਨਹੀਂ ਮੰਗਦੇ। ਕੋਈ ਦਿੱਕਤ ਨਹੀਂ, ਮੈਂ ਰਾਜੋਆਣਾ ਸਾਹਿਬ ਨਾਲ ਦੋ ਮੀਟਿੰਗਾਂ ਕਰ ਆਈ ਆ, ਉਹ ਫਿਰ ਜਿਹੜੇ ਮੀਟਿੰਗਾਂ ਉਹਨਾਂ ਨਾਲ ਹੋ ਜਾਣੀਆਂ, ਉਦੋਂ ਬਾਅਦ ਫਿਰ ਦੱਸਾਂਗੇ ਕੀ ਕਹਾਣੀ ਆ। ਉਹ ਤੋਂ ਕਹਿਣ ਤੋਂ ਭਾਵ ਵੀ ਜੇ ਰਾਜੋਆਣਾ ਸਾਹਿਬ ਨੇ ਵੀ ਆਪਣੀਆਂ ਫੀਲਿੰਗ ਕਨਵੇ ਕੀਤੀਆਂ, ਉਹ ਮੈਂ ਐਟ this stage ਹਾਲੇ ਕੋਈ ਕਨਵੇ ਨਹੀਂ ਤੁਹਾਨੂੰ ਕਰ ਸਕਦਾ। ਪਰ ਅਸੀਂ ਚਾਹੁੰਦੇ ਹਾਂ ਵੀ ਗੱਲਬਾਤ ਥਾਣੀ ਜਿਹੜਾ ਆ ਇਹਦਾ ਕੋਈ ਹੱਲ ਨਿਕਲਣਾ ਚਾਹੀਦਾ, ਕਿਉਂਕਿ ਤੇਤੀ ਸਾਲ ਆ ਵਿਚਾਰਾ ਗੁਰਦੀਪ ਸਿੰਘ ਖਹਿੜਾ ਦਾ ਚੌਂਤੀ ਸਾਲ ਸ਼ੁਰੂ ਹੋ ਗਿਆ, ਉਹ ਆਪਣੇ ਸਰਦਾਰ ਦਵਿੰਦਰਪਾਲ ਭੁੱਲਰ ਉਹ ਉਨੱਤੀਵਾਂ ਸਾਲ ਸ਼ੁਰੂ ਹੋ ਗਿਆ, ਇਹਨਾਂ ਨੂੰ ਅਠਾਈ ਅਠਾਈ ਸਾਲ ਹੋ ਗਏ, ਹਵਾਰਾ ਸਾਹਿਬ ਨੂੰ ਸਤਾਈ ਅਠਾਈ ਸਾਲ ਹੋ ਗਏ, ਤੇ ਸਾਰਿਆਂ ਨੂੰ ਭਾਈ ਅਵਤਾਰ ਤਾਂ ਤਾਰੇ ਨੂੰ, ਭਾਈ ਭਿਉਰੇ ਨੂੰ, ਤੇ ਇਹਨਾਂ ਸਾਰਿਆਂ ਨੂੰ ਮੈਂ ਤਾਂ ਸਮਝਦਾ ਆ ਭਈ ਇਹ ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ। ਜਿਹੜੇ ਬਾਹਰਲੇ ਲੋਕ ਆ ਉਹ ਕਹਿੰਦੇ ਟੈਲੀਫੋਨਾਂ ਤੇ ਸਾਨੂੰ ਪੁੱਛਦੇ ਆ, ਹਿਊਮਨ ਰਾਈਟਸ ਵਾਲੇ, ਵੀ ਐਵੇਂ ਵੀ ਹੁੰਦੀ ਤੁਹਾਡੇ ਮੁਲਕ ਦੇ ਵਿੱਚ। ਮੈਂ ਇਹ ਵੀ ਤੁਹਾਨੂੰ ਦਰਸਾ ਸਕਦਾ ਵੀ ਪੁਲਿਸ ਵਾਲੇ ਜਿਹੜੇ ਲਾਈਫ ਇੰਪ੍ਰਿਜ਼ਨਮੈਂਟ ਨੇ ਚਾਰ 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 ਸਾਲ ਬਾਅਦ ਛੱਡ ਦਿੱਤੇ। ਬਹੁਤ ਸਾਰੇ ਆ ਜਿਹੜੇ ਇਹਨਾਂ ਦੇ ਸਰਕਾਰਾਂ ਦੇ ਗਵਰਨਰ ਨੇ ਉਹਨਾਂ ਨੂੰ ਅਨਪਾਰਡਨ ਕੀਤੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਦੇਸ਼ ਦੇ ਹੋਮ ਮਿਨਿਸਟਰ ਆ, ਉਹਨਾਂ ਨੇ ਸਾਰੇ ਮੁਲਕ ਦਾ ਦੇਖਣਾ। ਸੋ ਇਸ ਕਰਕੇ ਐਵੇਂ ਕੋਈ ਹਾਰਸ਼ ਜਿਹੜੀ ਭਾਸ਼ਾ ਨਹੀਂ ਬੋਲਣੀ ਚਾਹੀਦੀ।